ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਪੰਕਤੀ ਦੇ ਅਰਥ ਇਸ ਤਰ੍ਹਾਂ ਵੀ ਕਰਦੇ ਹੁੰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਦੇਹੁਰੀ ਕਹਿੰਦੇ ਨੇ ਜਿਵੇਂ ਦੇਹਲੀ ਉੱਤੇ ਆਪਾਂ ਲੰਘਦੇ ਹਾਂ, ਪੈਰ ਤਾਂ ਨਹੀਂ ਧਰਦੇ ਨਾ, ਪੈਰ ਅੱਗੇ ਜਾਂ ਅੰਦਰ ਜਾਂ ਬਾਹਰ। ਕਹਿੰਦੇ ਮਨੁੱਖਾਂ ਦੇ ਇੱਕ ਦੇਹਲੀ ਤੇ ਖੜੇ ਆਪਾਂ, ਇੱਧਰ ਹੈ ਦੁਨੀਆ, ਉਧਰ ਹੈ, ਇੱਧਰ ਹੈ ਸੰਸਾਰ, ਉਧਰ ਹੈ ਨਿਰੰਕਾਰ। ਇਹ ਦੇਹਲੀ ਟੱਪ ਕੇ ਹੀ ਨਿਰੰਕਾਰ ਤੱਕ ਪਹੁੰਚਣਾ, ਦੇਹਲੀ ਟੱਪਣੀ ਪੈਣੀ ਹੈ, ਦੇਹਲੀ ਦੇ ਵਿੱਚ ਦੀ ਲੰਘਣਾ ਪੈਣਾ ਹੈ। ਮਨੁੱਖਾ ਦੇਹ ਰੂਪੀ ਦੇਹਲੀ ਹੈ, ਇਹ ਮਿਲੀ ਹੈ ਇਸੇ ਵਾਸਤੇ ਵੀ ਤੂੰ ਇਹ ਸੰਸਾਰ ਤੋਂ ਨਿਕਲ ਕੇ ਨਿਰੰਕਾਰ ਤੱਕ ਪਹੁੰਚ ਜਾਵੇਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਹੈ ਤੇਰੀ। ਵਾਰੀ ਹੁੰਦੀ ਹੈ, ਵਾਰੀ ਸਿਰ ਬੰਦਾ ਖੜੇ ਨੇ ਪੰਜਾਹ ਸੱਠ, ਵਾਰੀ ਦੇ ਨਾਲ ਕੰਮ ਹੋ ਰਿਹਾ ਹੈ। ਤੇ ਇੱਕ ਵਾਰੀ ਵਿੱਚੋਂ ਸਮਾਂ ਖਿੰਝਾ ਜਾਵੇ, ਮਗਰੋਂ ਫਿਰ ਪਛਤਾਉਂਦਾ, ਭਾਈ ਮੇਰੀ ਵਾਰੀ ਕਦੇ ਵੀ ਤੂੰ ਤਾਂ ਇੱਥੇ ਖੜੇ ਹੀ ਨਹੀਂ ਹੈ, ਤੂੰ ਤਾਂ ਇਹ ਮਰਜ਼ਾਦਾ ਹੀ ਭੰਗ ਕਰਤੀ ਨਾ, ਲਾਈਨ ਵਿੱਚ ਖੜਨਾ ਪੈਣਾ ਸੀ ਤੈਨੂੰ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਇੱਕ ਸਮਾਂ ਹੈ, ਸੁਨਹਿਰੀ ਗੋਲਡਨ ਚਾਂਸ ਹੈ। ਇਹ ਵੀ ਵਚਨ ਕਈ ਤਰ੍ਹਾਂ ਦੇ ਨੇ ਆਪਾਂ ਨੂੰ ਸਮਝਾਉਣ ਵਾਸਤੇ। ਪੌੜੀ ਛੁੱਟ ਗਈ ਹਾਥ ਨਾ ਆਵੇ, ਆਖਰੀ ਪੌੜੀ ਤੇ ਡੰਡੇ ਤੇ ਬੈਠਾ ਤੂੰ, ਆਖਰੀ ਡੰਡੇ ਤੇ, ਆਖਰੀ ਡੰਡੇ ਤੇ ਬੈਠਾ, ਥੱਲੇ ਇੱਕ ਦੋ ਤਿੰਨ ਚਾਰ ਛੋਟੇ ਥੋੜ੍ਹਿਆਂ ਡੰਡਿਆਂ ਤੋਂ ਕੋਈ ਗਿਰ ਜੇ ਕੋਈ ਨੁਕਸਾਨ ਨਹੀਂ ਹੁੰਦਾ, ਪਰ ਇਹ ਜ਼ਰੂਰੀ ਹੈ ਜੇ ਕੋਈ ਆਖਰੀ ਡੰਡੇ ਤੋਂ ਡਿੱਗ ਜੇ ਨਾ, ਫਿਰ ਉਹਦਾ ਰਹਿੰਦਾ ਕੁਛ ਨਹੀਂ ਹੈ। ਇਹ ਮਨੁੱਖਾਂ ਦੇ ਆਖਰੀ ਡੰਡੇ ਤੇ ਆਪਾਂ ਬੈਠੇ ਹਾਂ। ਪੌੜੀ ਛੁੜਕੀ ਹਾਥ ਨਾ ਆਵੇ, ਅਹਿਲਾ ਜਨਮ ਗਵਾਏ। ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁੱਖ ਪਾਇਂਦਾ। ਤੋ ਇਹ ਸਮਾਂ ਤਾਂ ਵਾਹਿਗੁਰੂ ਜੀ ਨੇ ਦਿੱਤਾ ਹੈ, ਇਹ ਸਮਝਾਇਆ ਵੀ ਹੈ ਵੀ ਇਹ ਫਿਰ ਮੁੜ ਕੇ ਹੈ ਇਨਸਾਨ ਤੈਨੂੰ ਮਿਲਣੀ ਨਹੀਂ ਹੈ। ਕਬੀਰ ਸਾਹਿਬ ਜੀ ਦਾ ਇਹ ਵਚਨ ਹੈ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ। ਬਾਰ ਬਾਰ ਨਹੀਂ ਮਿਲਦੀ ਹੈ, ਬਿਲਕੁਲ ਨਹੀਂ ਮਿਲਦੀ। ਇਹ ਘੜ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਹੁਣ ਮਸਾਂ ਮਿਲੀ ਹੈ ਇਹ।
ਜੇ ਹੱਥੋਂ ਨਿਕਲ ਗਈ ਮੁੜ ਕੇ ਫਿਰ ਆਸ ਛੱਡ ਦੇਣੀ, ਨਹੀਂ ਮਿਲਣੀ ਹੈ। ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ। ਅੱਗੇ ਦ੍ਰਿਸ਼ਟਾਂਤ ਦੇ ਦਿੱਤਾ, ਜੋ ਬਨ ਫਲ ਪੱਕ ਕੇ ਭੂਇ ਗਿਰੈ ਬਹੁਰ ਨ ਲਾਗੈ ਡਾਰ। ਦਰਖਤ ਨਾਲੋਂ ਫਲ ਪੱਕ ਕੇ ਟੁੱਟ ਕੇ ਧਰਤੀ ਤੇ ਗਿਰ ਗਿਆ, ਇੰਨੀ ਸਾਇੰਸ ਤਰੱਕੀ ਕਰ ਗਈ, ਉਹਨੂੰ ਕੋਈ ਜੋੜ ਨਹੀਂ ਸਕਦਾ ਹੁਣ, ਉਹ ਗਿਰ ਗਿਆ ਹੈ। ਜਿਹੜਾ ਇੱਕ ਵੇਰੇ ਮਨੁੱਖਾ ਦੇਹ ਤੋਂ ਖੁੰਝ ਗਿਆ ਨਾ, ਫਿਰ ਇਹ ਬਹੁਤ ਨਹੀਂ ਪਾਵੈ, ਨਹੀਂ ਮਿਲਣੀ। ਫਿਰ ਕੀ ਕਰੀਏ ਮਹਾਰਾਜ ਜੀ? ਕਛੂ ਉਪਾਉ ਮੁਕਤ ਕਾ ਕਰ ਰਹੇ। ਉਪਾਅ ਤਾਂ ਤੈਨੂੰ ਹੀ ਕਰਨਾ ਪੈਣਾ ਨਾ, ਰੋਜ਼ੀ ਰੋਟੀ ਦਾ ਸਾਧਨ ਤੈਨੂੰ ਹੀ। ਫਿਰ ਨੀਂਦ ਨਹੀਂ ਆਉਂਦੀ ਵੀ ਕੱਲ੍ਹ ਨੂੰ ਪ੍ਰਸ਼ਾਦਾ ਕਿੱਥੋਂ ਮਿਲਣਾ ਹੈ। ਜੇ ਇਹ ਕਰਦਾ ਹੈ, ਮਹਾਰਾਜ ਦਾ ਬਚਨ ਹੈ ਨਾ, ਆਹਰ ਸਭ ਕਰਦਾ ਫਿਰੇ। ਬਾਹਰ ਸਾਰੇ ਆਹਰ ਕਰ ਰਹੇ ਆਪਾਂ, ਬੱਚੇ ਪੜ੍ਹਾਉਣੇ ਨੇ, ਵਿਆਹ ਕਰਨੇ ਨੇ, ਹੋਰ ਜੋ ਵੀ ਕੁਛ ਹੈ ਉਹ ਆਹਰ ਸਾਰੇ ਕਰ ਹੀ ਰਹੇ ਆ ਨਾ, ਉਹ ਕਰ ਰਹੇ ਆ। ਆਹਰ ਸਭ ਕਰਦਾ ਫਿਰੇ, ਪਰ ਆਹਰ ਇੱਕ ਨਾ ਹੋਏ। ਇੱਕ ਆਹਰ ਤੂੰ ਕਰਦਾ ਹੀ ਨਹੀਂ। ਉਹ ਕਿਹੜਾ ਮਹਾਰਾਜ ਜੀ? ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਏ। ਜਿਹੜੇ ਆਹਰ ਦੇ ਨਾਲ ਜਗ ਦਾ ਆਧਾਰ ਹੁੰਦਾ ਉਹ ਵਿਰਲਾ ਹੀ ਕਰਦਾ ਹੈ, ਵਿਰਲੇ ਨੇ ਉਹ। ਹਾਂਜੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਕਿਨਹੀ ਵਣਜਾ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਾ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਉਹ ਨਾਮ ਦੇ ਵਪਾਰੀ ਆ। ਆਪਾਂ ਮਾਇਆ ਦੇ ਵਪਾਰੀ ਆ। ਜੇ ਮਾਇਆ ਦਾ ਵਪਾਰੀ ਵੀ ਆ, ਠੀਕ ਹੈ, ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਪਰ ਇੱਥੇ ਵੀ ਤੂੰ ਤਾਂ ਜਿਵੇਂ ਕਰਨਾ ਚਾਹੀਦਾ ਸੀ, ਜਿਵੇਂ ਸਿਧਾਂਤ ਸੀ ਗੁਰਮਤਿ ਦਾ, ਜਿਵੇਂ ਸਤਿਗੁਰਾਂ ਨੇ ਕਿਰਤ ਵਿਰਤ ਕਰ ਧਰਮ ਦੀ ਕਰਨ ਦਾ ਹੁਕਮ ਸੀ ਸਾਨੂੰ, ਜਿੱਥੇ ਹੁਕਮ ਕੀਤਾ ਸੀ ਸਾਨੂੰ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਇਹਨਾਂ ਗੱਲਾਂ ਤੋਂ ਦੂਰ ਹੋ ਗਿਆ ਸੀ, ਫਿਰ ਤਾਂ ਤੇਰੀ ਕਿਰਤ ਦੁਨਿਆਵੀ ਕੰਮ ਠੀਕ ਹੈ, ਉੱਥੇ ਤੱਕ ਠੀਕ ਹੈ, ਤੂੰ ਹੁਕਮ ਹੈ ਮਹਾਰਾਜ ਦਾ, ਉਦਮ ਕਰਿੰਦਿਆਂ ਜੀਓ ਤੂੰ ਕਰ ਉਦਮ ਕਾਹਦਾ ਜੀ? ਮਾਇਆ ਕਮਾਉਣ ਦਾ, ਪਰ ਨੇਕ ਨੀਤੀ ਨਾਲ, ਕਿਸੇ ਨਾਲ ਦਗਾ ਨਾ ਕਰ, ਚਾਰ ਸੌ ਵੀਹ ਨਾ ਕਰ। ਕਬੀਰ ਸਾਹਿਬ ਜੀ ਇਹਦਾ ਮਤਲਬ ਬਾਣੀ ਫਿਰ ਐਵੇਂ ਹੀ ਹੈ, ਸਾਡੇ ਤੇ ਲਾਗੂ ਨਹੀਂ ਹੋਏਗੀ ਉਹ। ਕਬੀਰ ਸਾਹਿਬ ਜੀ ਦਾ ਬਚਨ ਹੈ, ਪਰਪੰਚ ਬਹੁ ਪਰਪੰਚ, ਉਹਨੂੰ ਕਹਿੰਦੇ ਨੇ ਹੇਰਾ ਫੇਰੀ, ਚਾਰ ਸੌ ਵੀਹ, ਹੱਥ ਤੇ ਹੱਥ ਮਾਰ ਕੇ ਸਕਿਆਂ ਨਾਲ ਹੀ ਦਗਾ ਕਰ ਜਾਣਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁੱਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਫੇਰ ਵੀ ਤੂੰ ਭੁੱਲਿਆ, ਫੇਰ ਵੀ ਭੁੱਲੇ ਨੂੰ ਸਮਝਾਉਂਦੇ ਨੇ, ਗੁਰੂ ਦਾ ਕੰਮ ਹੈ, ਭੂਲੇ ਮਾਰਗ ਜਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਇੱਥੋਂ ਆਪਾਂ ਰਸਤਾ ਲੈਣ ਵਾਸਤੇ ਸੰਗਤ ਵਿੱਚ ਆਇਆ ਗੁਰੂ ਦੇ ਚਰਨਾਂ ਵਿੱਚ, ਕੋਈ ਸੋਝੀ ਮਿਲੇਗੀ ਆਪਾਂ ਨੂੰ ਇੱਥੋਂ। ਹੋ ਸਕਦਾ ਉਹ ਸੋਝੀ ਆਪਣਾ ਜੀਵਨ ਬਦਲ ਦੇਵੇ। ਸਾਧ ਸੰਗਤ ਬਦਲ ਸਕਦੇ ਨੇ, ਬੜਿਆਂ ਦਾ ਜੀਵਨ ਬਦਲਿਆ ਹੈ, ਬੜੇ ਦ੍ਰਿਸ਼ਟਾਂਤ ਹਨ। ਬਾਈ ਇੱਕ ਵਾਰ ਮਹਾਰਾਜ ਦੀ ਸੰਗਤ ਕੀਤੀ, ਕਹੇ ਜੇ ਮੁੜ ਕੇ ਦੁਨੀਆ ਹੀ ਭੁੱਲ ਗਈ ਬਸ, ਸਾਰਾ ਹੋਰ ਜੋ ਵੀ ਗਲਤ ਕੰਮ, ਗਲਤ ਵਿਹਾਰ, ਚਾਰ ਸੌ ਵੀਹ, ਦਗਾ, ਹੇਰਾ ਫੇਰੀ, ਦੋ ਨੰਬਰ ਦਾ, ਉਹ ਸਭ ਭੁੱਲ ਗਏ ਮਹਾਰਾਜ ਜੀ। ਬਸ ਹੁਣ ਤਾਂ ਤੁਸੀਂ ਜੋ ਹੁਕਮ ਕਰ ਦਿੱਤਾ ਉਹੀ ਕਹਿ ਵੀ ਨੇਕ ਨੀਅਤੀ ਦੀ ਕਿਰਤ ਕਰੋ, ਧਰਮ ਦੀ ਕਿਰਤ ਕਰੋ, ਕਿਰਤ ਵਿਰਤ ਕਰ ਧਰਮ ਦੀ, ਫਿਰ ਉਹਦੇ ਚੋਂ ਵੀ ਹੱਥਾਂ ਦੇ ਕੇ ਭਲਾ ਮਨਾਵੈ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਨਹੀਂ ਤਾਂ ਫਿਰ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ। ਉਹ ਸਮਾਂ ਦੂਰ ਨਹੀਂ ਹੈ, ਸਮੇਂ ਦਾ ਗੈਪ ਹੋ ਸਕਦਾ ਹੈ, ਹੋ ਸਕਦਾ ਤੈਨੂੰ ਜੇ ਪੰਜਾਹ ਸਾਲ ਉਹ ਸਮਾਂ ਨਾ ਆਵੇ, ਹੋ ਸਕਦਾ ਹੁਣੇ ਆ ਜਾਵੇ, ਹੁਣੇ ਵੀ ਆ ਜਾਂਦਾ ਹੈ। ਕੀਰਤਨ ਕਰਦੇ ਹੀ ਚੱਲ ਗਏ, ਦੇਖਦੇ ਆਪਾਂ।
ਪਰ ਉਹ ਸਮਾਂ ਜੇ ਆਉਣਾ ਹੀ ਹੈ, ਫਿਰ ਵਿਚਾਲਾ ਜਿਹੜਾ ਸਮਾਂ ਗੈਪ ਉਹਨੂੰ ਕੱਢ ਦੇ, ਹੁਣੇ ਹੀ ਕਹਿ ਵੀ ਹੁਣੇ ਹੀ ਮੈਂ ਮੁੜ ਸੁਧਰ ਜਾਣਾ ਹੈ। ਆਜ ਮਿਲਾਵਾ ਛੇਕ ਫਰੀਦ। ਫਰੀਦ ਸਾਹਿਬ ਜੀ ਕਹਿੰਦੇ ਕੱਲ੍ਹ ਦੀ ਮੈਂ ਗੱਲ ਹੀ ਨਹੀਂ ਕਰਦਾ, ਅੱਜ ਹੀ ਤੇਰਾ ਮਿਲਾਪ ਹੋ ਸਕਦਾ ਹੈ। ਕਿਵੇਂ ਮਹਾਰਾਜ ਜੀ? ਟਾਕਮ ਕੁੰਝੜੀਆਂ ਮਨੋਂ ਮਚਿੰਦੜੀਆਂ, ਮਨ ਦੀਆਂ ਚੰਚਲਤਾਈਆਂ, ਮਨ ਦੀਆਂ ਖੁਆਇਸ਼ਾਂ, ਡਿਜ਼ਾਇਰ, ਉਹਨਾਂ ਨੂੰ ਘਟਾ ਦੇ ਤੇ ਅੱਜ ਹੀ ਤੈਨੂੰ ਮਿਲੇਗਾ ਵਾਹਿਗੁਰੂ ਖੁਦਾ ਅੱਲਾ, ਦੇਰ ਹੀ ਨਹੀਂ ਹੈ। ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ, ਉਹ ਤਾਂ ਹਾਜ਼ਰ ਹਜ਼ੂਰ ਹੈ, ਉਹ ਤਾਂ ਅਭੀ ਮਿਲੇਗਾ, ਦੇਰ ਨਹੀਂ ਹੈ। ਦੇਰ ਆਪਣੇ ਵੱਲੋਂ ਹੈ, ਗੁਰੂ ਵੱਲੋਂ ਕੋਈ ਦੇਰ ਨਹੀਂ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਆਖਰ ਤਾਂ ਪਿਆਰੇ ਜੇ ਤੇਰੇ ਜੀਵ ਨਾਲ ਹੀ ਹਿਸਾਬ ਕਿਤਾਬ ਹੋਣਾ ਹੈ, ਐਸਾ ਨਹੀਂ ਹੋ ਸਕਦਾ ਵੀ ਕਰੇ ਤੂੰ ਤੇ ਭਰੇ ਕੋਈ ਹੋਰ, ਇਹ ਬਿਲਕੁਲ ਨਹੀਂ ਹੋਣਾ ਹੈ। ਭੁੱਲ ਜਾ ਇਹ। ਇਹੋ ਵਾਲਮੀਕ ਨੂੰ ਇਹੀ ਕਿਹਾ ਸੀ ਨਾ ਮਹਾਂਪੁਰਸ਼ਾਂ ਨੇ ਵੀ ਜਿਨ੍ਹਾਂ ਦੇ ਲਈ ਪਾਪ ਕਮਾਉਣਾ ਨਾ, ਪਰ ਲੇਖੇ ਤੈਨੂੰ ਹੀ ਦੇਣੇ ਪੈਣੇ ਹਨ।